ਕਿਉਂ ਅਰਸੇ ਪੁੱਛਿਓ ਸਿਆਣੇ ਕੰਮ ਨੂੰ ਉਹਨੂੰ ਤੰਗ ਨੀ ਕਰ ਤੈਨਸ਼ਨ ਨਾ ਲੈ ਤੁਮੇ ਇੱਕ ਦੋ ਤਰ੍ਹਾਂ ਦੇ ਬੋਲੇ ਜਿਹੜਾ ਵਾਹ ਮਾਤਾ ਕੁਮੈ ਜੇ ਬਰਦਾ ਕਿ ਭਾਈ ਜੀ ਤੁਹਾਡਾ ਜੋ ਹੈ ਉਹ ਹੈ। ਹੋਰ ਵੈਸੇ ਸਰ ਗਲੌਕ ਤੇ ਆ ਮੈਂ ਪਰ ਵੀ ਨਹੀਂ ਕੁਆਲਟੀ ਉਹ ਗੱਲ ਕਰਦੇ ਨਾ ਬਾਕੀ ਦੋਵੇਂ ਯਾ ਪਲਾਸਟਿਕ ਸਰ ਜੀ ਕੀਮਤ ਕੁਝ ਜੀ ਲੱਗੇ ਕਰੀਬ ਦੱਸਾਂ ਕਿਉਂਕਿ ਜਾਂਦੀ ਮੇਰੇ ਖਿਆਲ ਵਿੱਚ ਇਹ ਸਪੈਸ਼ਲਟੀ ਹੈ ਫਾਈਬਰ ਬੋਡੀ ਅੱਛਾ ਜੀ ਪਾਈਬਰ ਬੋਡੀ ਹੈ 5 ਲੱਖ ਤੋਂ ਜਿਆਦਾ ਲੱਗਣੀ ਇੱਕ ਮਿੰਟ ਅੱਗੇ ਪਿੱਛੇ ਕਰ ਪਿੱਛੇ ਕਰ ਪੇਦੋ ਸਰ é ਲੈਜ ਸਰ ਜੀ ਅੱਜ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਹਦਾਤਾਂ ਦੇ ਮੁਤਾਬਕ ਸਾਡੇ ਸੀਐਸਟਾਫ ਦੇ ਇੰਚਾਰਜ ਮਨਦੀਪ ਮਨਮੀਤ ਸਿੰਘ ਸੰਧੂ ਹੋਣਾ ਨੇ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਆ ਜਿੰਨਾਂ ਕੋਲੋਂ ਚਾਰ ਜਿਹੜੇ ਆ ਗਲੌਕ ਪਿਸਤਲ ਜਿਹੜੇ ਆ ਦੋ ਬਲੈਕ ਕਲਰ ਦੇ ਦੋ ਬ੍ਰਾਊਨ ਕਲਰ ਦੇ ਇਹਨਾਂ ਕੋਲੋਂ ਬRANDGI ਹੋਈ ਆ ਚਾਰ ਵਿਪਨਾਂ ਦੀ ਤੇ ਇਹਨਾਂ ਦੇ ਜਿਹੜੇ ਬੰਦੇ ਹੈਗੇ ਆ ਇਹਨਾਂ ਦੇ ਨਾਂ ਹੈਗੇ ਆ ਜੀ ਸਰਜੀਤ ਸਿੰਘ ਉਰਫ ਗੁਰਜੀਤ ਸਿੰਘ ਪੁੱਤਰ ਰਵੇਲ ਸਿੰਘ ਅਤੇ ਲਖਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਸ਼ੈਦਪੁਰ ਕਲਾ ਥਾਣਾ ਪਿੰਡੀ ਸੇਤਾ ਇਹਨਾਂ ਚੋਂ ਕੋਲੋਂ ਜਿਹੜੇ ਹੈਗੇ ਆ ਵਿਪਨ ਬRAND ਹੋਏ ਆ ਤੇ ਮੋਡਲੀ ਪੁੱਛ ਗੇਸ ਦੇ ਵਿੱਚ ਇਹ ਗੱਲ ਆਈ ਹੈਗੀ ਆ ਵੀ ਇਹ ਵਾਪ ਪੈਪਨ ਜਿਹੜੇ ਇਹਨਾਂ ਨੇ ਇਹ ਇਥੋਂ ਪਾਕਿਸਤਾਨ ਤੋਂ ਜਿਹੜੀ ਹੈਗੀ ਡਿਲੀਵਰੀ ਇਹਨਾਂ ਨੇ ਮੰਗਾਈ ਹੈਗੀ ਆ ਕਿਦੇ ਥਰੂ ਮੰਗਾਈ ਹੈ ਕਿਉਂਕਿ ਇਹ ਜਿੱਥੇ ਵੀ ਇਹਨਾਂ ਨੂੰ ਡਿਲੀਵਰੀ ਇੱਕ ਜਗ੍ਹਾ ਰੱਖੀ ਸੀਗੀ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਉੱਥੋਂ ਇਹ ਚੱਕ ਕੇ ਜਦੋਂ ਰਾਹ ਚ ਆ ਰਹੇ ਸੀਗੇ ਤੇ ਇਹ ਸਾਡੇ ਕਾਬੂ ਆ ਗਏ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 219 ਰੇਟਰਡ ਵੀ ਨਾ ਉਨੀ ਅੰਡਰ ਸੈਕਸ਼ਨ 25 27 56 58 ਆਰਮਜ਼ ਐਕਟ ਤਹਿਤ ਜਿਹੜਾ ਇਹ ਦਰਜ ਕੀਤਾ ਗਿਆ ਸਾਡੇ ਘਰੇਡੇ ਦੇ ਵਿੱਚ ਤੇ ਬਾਕੀ ਇਹਨਾਂ ਨੂੰ ਮਾਨਯੋਗ ਦਾਅਵਤਿਚ ਪੇਸ਼ ਕਰਕੇ ਇਹਨਾਂ ਦਾ ਪੁਲਸਰ ਮਾਨ ਲੈ ਕੇ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਪਹਿਲਾਂ ਹੋਰ ਵੈਪਨ ਜਾਂ ਕੋਈ ਹੋਰ ਚੀਜ਼ ਵੀਡੀ ਲੈ ਕੇ ਕਾ ਕਿਸੇ ਨੂੰ ਦਿੱਤੀ ਜਾਂ ਸਮਗਲਿੰਗ ਕੀਤੀ ਹੈਗੀ ਆ ਉਹਦੇ ਬਾਰੇ ਜਿਹੜਾ ਹੈਗਾ ਉਹ ਢਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸਰ ਇਹਨਾਂ ਨੂੰ ਅਜੇ ਪਹਿਲਾਂ ਕੋਈ ਨਾ ਕੋਈ ਗੁਰਦੁਰ ਨਾ ਇਹਨਾਂ ਦਾ ਕ੍ਰਿਮੀਨਲ ਇਹਨਾਂ ਦਾ ਰਿਕਾਰਡ ਹੋਰ ਨਹੀਂ ਹੈਗਾ। ਕਿਸ਼ੇ ਇਹਨਾਂ ਦੇ ਜਿਹੜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਕਿਉਂਕਿ ਦੇਖੋ ਜਿਹੜੇ ਇਸ ਇਸ ਤਰ੍ਹਾਂ ਦੇ ਕੰਮ ਕਰਨ ਵਾਲੇ ਬੰਦੇ ਹੈਗੇ ਆ ਉਹ ਅੱਜਕੱਲ ਜਿਹੜੀ ਇਹ ਨਵੀਂ ਮਾਡਲ ਸੰਡੀ ਚੱਲੀ ਆ ਉਹ ਨਿਊ ਕਾਮਰਸ ਨੂੰ ਜਿਹੜਾ ਹੈਗਾ ਇਹ ਲਾਲਚ ਦੇ ਕੇ ਕੰਮ ਕਰਾ ਰਹੇ ਆ। ਇਸ ਕਰਕੇ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈਗਾ ਉਹ ਕੋਈ ਮੁਕਤਮਾ ਦਰਜ ਨਹੀਂ ਬਿਲਕੁਲ ਸਾਫ਼ ਹੈਗਾ ਜੀ ਸਰ ਕਿੰਨੇ ਦਿਨ ਤੋਂ ਨਸ਼ੇ ਦਾ ਇਹ ਕੰਮ ਕਰਦੇ ਸੁੱਤ ਲਿਆ ਕੇ ਆਦੇ ਇਹ ਨਸ਼ੇ ਦਾ ਤਾਂ ਨਹੀਂ ਜੀ ਇਹ ਵੈਪਨ ਜਿਹੜੇ ਹੈਗੇ ਆ ਫੜੇ ਸੀ ਨਹੀਂ ਸਰ ਤੁਸੀਂ ਕਹਿੰਦੇ ਆ ساری ਸੈੱਡ ਜਾ ਰਹੇ ਹੋ ਪਾਕਿਸਤਾਨ ਤੋਂ ਹੀ ਮੰਗਵਾਇਆ ਇਹ ਇਹਹੀ ਇਹਹੀ ਜਿਹੜੇ ਵੈਪਨ ਹੈਗੇ ਆ ਇਹ ਵੈਪਨ ਹਥਿਆਰਾਂ ਦੀ ਜਿਹੜੀ ਸਮਕਲਿੰਗ ਇਹ ਕਰ ਰਹੇ ਸੀਗੇ ਤੇ ਇਹ ਵੈਪਨ ਜਿਹੜੇ ਇਹਨਾਂ ਨੇ ਮੰਗਾਈ ਹੈਗੇ ਆ ਉਹ ਇਹਨਾਂ ਨੂੰ ਫਰਦਰ ਪੁੱਛਗਿਸਤ ਇਹਨਾਂ ਦੀ ਜੁੜੀ ਜੀ ਸਾਰੇ ਜਿਹੜੀ ਉਮਰ ਕਿੰਨੀ ਹੈ ਨੇ ਵੈਸੇ ਕੰਮ ਕਰਵਾਇਆ ਹੈ ਇਹਨਾਂ ਦੇ 25 ਤੋਂ 30 ਸਾਲ ਦੇ ਵਿੱਚ ਵਿੱਚ ਉਮਰ ਆ ਜੀ ਇਹਨਾਂ ਨੂੰ ਕੰਮ ਕਰ ਕੀ ਕਰਦੇ ਆ ਕਾਮਕਾਰ ਕੋਈ ਨਹੀਂ ਜੀ ਵਿਹਲੇ ਆ ਸਰ ਜੀ ਇਹ 40 ਸੈਂਟ ਨਹੀਂ ਉਧਰੋਂ ਲੈ ਕੇ ਆ ਰਹੇ ਨਹੀਂ ਉਧਰੋਂ ਲੈ ਕੇ ਆ ਰਹੇ ਸੀ ਸਿਰਫ ਪਹਿਲਾਂ ਵੀ ਇਹਨਾਂ ਨੇ ਮੰਗਵਾਇਆ ਹੈ ਉਹ ਜੀ ਪੁੱਛਗੇ ਜਾਰੀ ਹੈ ਜੀ ਉਹ ਅਸੀਂ ਪੁਲਿਸਮਾਨ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛਕਿਛ ਕਰਾਂਗੇ ਕਿ ਇਥੋਂ ਪਹਿਲਾਂ ਇਹ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਹੈ ਮੰਗਵਾ ਕੇ ਤੇ ਅੱਗੇ ਕਿਸਨ ਦੇਚੋ ਇਸ ਜਿਹੜੇ ਕਾਫੀ ਸਮਝੇਲੇ ਨੌਜਵਾਨ ਪਰੇ ਜਾਂਦੇ ਨੇ ਚਾਹੇ ਨਸ਼ੇ ਜਨ ਚਾਹੇ ਕਿ ਅਨ ਸਮੋਕਿੰਗ ਹੋਵੇ ਉਹ ਦੇਖਿਆ ਗਿਆ ਕਿ ਉਹ ਜਿਹੜੇ ਲਾਲ ਰੀਚਾ ਕੇ ਕੰਮ ਕਰਦੇ ਨੇ ਬੜੀ ਵੱਡੀ ਚੀਜ਼ ਦਾ ਰਿਚਨ ਕੀਤਾ ਬਿਲਕੁਲ ਜੀ ਤੇ ਤੁਹਾਡੀ ਗੱਲ ਠੀਕ ਆ ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਪੈ ਰਿਹਾ ਭਾਵੇਂ ਉਹ ਆਰਮਸ ਡੀਸਮਗਲਿੰਗ ਆ ਭਾਵੇਂ ਉਹ ਨਸ਼ੇ ਦੀ ਸਮਗਲਿੰਗ ਹੈਗੀ ਆ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਕੋਈ ਵੀ ਬੰਦੇ ਜਿਹੜੇ ਇਹਨਾਂ ਤੋਂ ਕੰਮ ਕਰਾ ਰਹੇ ਆ ਉਹ ਨਵੇਂ ਬੰਦੇ ਨੂੰ ਟਾਰਗੇਟ ਕਰਦੇ ਆ ਨਵਾਂ ਬੰਦਾ ਆਪਣੇ ਲਈ ਇਹ ਖੜਾ ਕਰਦੇ ਔਰ ਇਹਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਉਂਦੇ ਹੈਗੇ ਆ ਤੇ ਇਹਨਾਂ ਦੇ ਜਿਹੜੇ ਅੱਗੇ ਕੀ ਰਿਜ਼ਲਟ ਹੈਗਾ ਉਹ ਇਹਨੂੰ ਨਹੀਂ ਪਤਾ ਹੁੰਦੇ ਤੇ ਉਹ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਆ ਜੀ ਕਿ ਮੈਂ ਤਾਂ ਆਪ ਜੀ ਦੇ ਦਰਿਅੇ ਹੀ ਕਹੂੰਗਾ ਕਿ ਨੌਜਵਾਨਾਂ ਨੂੰ ਜਿਹੜਾ ਥੋੜੇ ਪੈਸੇ ਪਿੱਛੇ ਜਿਹੜਾ ਹੈਗਾ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਇਹਨਾਂ ਨੇ ਅੱਥੇ ਵੇਚਣੇ ਹੀ ਆ ਕਿ ਇਹ ਬਾਤਾਂ ਦਾ ਲਈ ਬੁਣਾਈ ਉਹ ਜੇ ਫਰਦਰ ਪੁੱਛਕੀ ਚੱਲ ਰਹੀ ਹੈ ਜੀ ਵੀ ਇਹਨਾਂ ਨੇ ਕਿਸੇ ਨੂੰ ਦੇਣੇ ਸੀ ਇੱਕ-ਇੱਕ ਕਰਕੇ ਦੇਣੇ ਸੀ ਕਿ ਇਕੱਠੇ ਦੇਣੇ ਸੀਗੇ